ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਇੱਕ ਕੌਮੀ ਜਰਨੈਲ ਯੋਧੇ ਬਾਰੇ ਗੱਲ ਕਰਨੀ ਹੈ, ਜਿਨ੍ਹਾਂ ਦਾ ਨਾਮ ਹੈਗਾ ਸ਼ਹੀਦ ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ। ਸ਼ਹੀਦ ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ 1900 ਫਰਵਰੀ 1993 ਦੇ ਵਿੱਚ ਸ਼ਹੀਦ ਹੋਏ ਸੀਗੇ। ਹਥਿਆਰਬੰਦ ਸੰਘਰਸ਼ ਦਾ ਬਹੁਤ ਮਹਾਨ ਜਰਨੈਲ ਹੋਏ ਨੇ ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ ਜੀ। ਤਾਂ ਉਹਨਾਂ ਦੇ ਬਾਰੇ ਬਹੁਤ ਮਤਲਬ ਵੀ ਕਿੱਸੇ ਕਹਾਣੀਆਂ ਨੇ ਬਾਬਾ ਜੀ ਦੇ ਬਾਰੇ। ਤਾਂ ਜਿੱਥੇ ਤੁਸੀਂ ਲਾ ਲਓ ਵੀ ਉਹ ਹਥਿਆਰਬੰਦ ਸੰਘਰਸ਼ ਦਾ ਇੱਕ ਜਰਨੈਲ ਸੀਗਾ, ਤੇ ਉੱਥੇ ਹੀ ਉਹ ਬੰਦਾ ਇਨਸਾਨੀਅਤ ਨੂੰ ਬਹੁਤ ਪਿਆਰ ਕਰਦਾ ਸੀਗਾ, ਗਰੀਬਾਂ ਦਾ ਮਸੀਹਾ ਸੀਗਾ ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ। ਇੱਕ ਵਾਰ ਦੀ ਗੱਲ ਹੈ, ਕਹਿੰਦੇ ਵੀ ਬਾਬਾ ਮਾਨੋਚਾਹਲ ਜੀ ਤਰਨ ਤਾਰਨ ਸ਼ਹਿਰ ਦੇ ਵਿੱਚ ਮੌਜੂਦ ਸੀਗੇ। ਤਾਂ ਉਹ ਬਾਜ਼ਾਰ 'ਚ ਬਾਬਾ ਜੀ ਜਾ ਰਹੇ ਸੀਗੇ, ਤਾਂ ਉਹਨਾਂ ਨੇ ਕਿਸੇ ਮੋਚੀ ਦੇ ਕੋਲੇ ਨਾ ਰੁਕ ਕੇ ਜੁੱਤੀ ਗੰਢਾਉਣ ਵਾਸਤੇ, ਕੋਈ ਜੁੱਤੀ ਉਹਨਾਂ ਦੇ ਟੁੱਟੀ ਹੋਈ ਸੀਗੀ, ਜੁੱਤੀ ਨੂੰ ਕਢਾਉਣ ਵਾਸਤੇ ਬਾਬਾ ਜੀ ਰੁਕੇ। ਤਾਂ ਮੋਚੀ ਨੂੰ ਕਹਿੰਦੇ ਵੀ ਭਾਈ ਆਹ ਜੁੱਤੀ ਮੇਰੀ ਠੀਕ ਕਰ ਦੇ। ਉਹ ਕਹਿੰਦਾ ਜੀ ਠੀਕ ਹੈ ਜੀ। ਉਹ ਜੁੱਤੀ ਠੀਕ ਕਰ ਰਿਹਾ ਸੀ ਮੋਚੀ, ਤੇ ਜਦ ਨੂੰ ਉਹਦੀ ਬੇਟੀ ਆਈ ਮੋਚੀ ਦੀ, ਆ ਕੇ ਉਹਨੇ 50 ਰੁਪਏ ਮੰਗੇ ਆਪਣੇ ਪਿਤਾ ਤੋਂ। ਡੈਡੀ ਨੂੰ ਕਹਿੰਦੀ ਵੀ 50 ਰੁਪਏ ਦਿਓ ਪਾਪਾ, ਮੇਰਾ ਅੱਜ ਪੇਪਰ ਹੈ, ਵੀ ਮੈਂ ਫੀਸ ਭਰਨੀ ਹੈ, ਵੀ ਜੇ ਮੈਂ ਫੀਸ ਭਰਾਂਗੀ ਮੈਂ ਤਾਂ ਕਲਾਸ 'ਚ ਬੈਠਣ ਦੇਣਗੇ ਸਕੂਲ ਵਾਲੇ। ਤਾਂ ਉਹ ਕਹਿੰਦਾ ਬੇਟਾ ਵੀ ਮੇਰੇ ਕੋਲ ਤਾਂ ਹਜੇ 50 ਰੁਪਏ ਬਣੇ ਨਹੀਂ ਹੈਗੇ, ਕਿਉਂਕਿ ਉਸ ਜ਼ਮਾਨੇ 'ਚ ਅੱਜ ਤੋਂ 40 ਸਾਲ ਪਹਿਲਾਂ ਦੀ ਗੱਲ ਹੈ, 35-40 ਸਾਲ ਪੁਰਾਣੀ ਗੱਲ ਹੈ, ਉਦੋਂ 50 ਰੁਪਏ ਬਹੁਤ ਵੱਡੀ ਚੀਜ਼ ਸੀਗੀ। ਤਾਂ ਉਹ ਕਹਿੰਦੀ ਵੀ ਪਾਪਾ ਵੀ ਅੱਜ ਲਾਸਟ ਦਿਨ ਹੈ ਪੇਪਰ ਦਾ, ਵੀ ਨਹੀਂ ਤਾਂ ਮੇਰਾ ਪੇਪਰ ਕੈਂਸਲ ਹੋ ਜਾਣਾ। ਤਾਂ ਉਹਨੇ ਆਪਣੀ ਜੇਬ 'ਚ ਹੱਥ ਮਾਰ ਕੇ ਦੇਖਿਆ ਮੋਚੀ ਨੇ, ਤੇ ਉਹਦੀ ਜੇਬ 'ਚ 20 ਰੁਪਈਏ ਸੀਗੇ। ਉਹ ਕਹਿੰਦਾ ਵੀ ਮੇਰੇ ਕੋਲ ਤਾਂ ਹਜੇ 20 ਰੁਪਈਏ ਨੇ। ਤਾਂ ਕੋਲ ਖੜ੍ਹੇ ਬਾਬਾ ਮਾਨੋ ਚਾਹਲ ਜੀ ਨੇ ਆਪਣੀ ਜੇਬ ਦੇ ਵਿੱਚੋਂ 500 ਰੁਪਇਆ ਕੱਢਿਆ ਤੇ ਉਹ ਮੋਚੀ ਨੂੰ ਦਿੱਤਾ। ਕਹਿੰਦਾ ਵੀ ਲੈ ਧੀ ਨੂੰ ਦੇ ਦੇ, ਵੀ ਆਪਣੀ ਫੀਸ ਭਰ ਲਊਗੀ। ਤਾਂ ਉਹ ਕਹਿੰਦਾ, ਮੋਚੀ ਅੱਗੋਂ ਕਹਿੰਦਾ ਵੀ ਸਰਦਾਰ ਜੀ ਵੀ 500 ਰੁਪਈਆ ਵੀ ਮੈਂ ਕੀ ਕਰਨਾ, ਕੋਈ ਗੱਲ ਨਹੀਂ, ਵੀ ਤੁਸੀਂ ਰੱਖੋ ਆਪਣੇ ਕੋਲੇ, ਵੀ ਕੋਈ ਗੱਲ ਨਹੀਂ, ਮੈਂ ਫੀਸ ਆਪੇ ਭਰ ਲਾਂਗਾ, ਵੀ ਮੇਰੇ ਤੋਂ ਵਾਪਸ ਨਹੀਂ ਦਿੱਤੇ ਜਾਣੇ ਤੁਹਾਨੂੰ, ਵੀ 500 ਰੁਪਇਆ ਮੇਰੇ ਤੋਂ ਮੋੜਿਆ ਨਹੀਂ ਜਾਣਾ, ਮੇਰੀ ਇੰਨੀ ਗੁੰਜਾਇਸ਼ ਨਹੀਂ ਵੀ ਮੈਂ ਤੁਹਾਨੂੰ 500 ਰੁਪਇਆ ਵਾਪਸ ਕਰ ਸਕਾਂ। ਬਾਬਾ ਜੀ ਇੰਨੇ ਕੋਮਲ ਦਿਲ ਇਨਸਾਨ ਸਨ। ਉਹ ਕਹਿੰਦੇ ਧੀਆਂ ਨੂੰ ਦਿੱਤਾ ਹੋਇਆ ਪੈਸਾ ਕਹਿੰਦੇ ਕਦੇ ਵਾਪਸ ਨਹੀਂ ਲਿਆ ਜਾਂਦਾ ਹੁੰਦਾ, ਠੀਕ ਹੈ, ਧੀਆਂ ਨੂੰ ਜੋ ਦੇ ਤਾ ਸੋ ਦੇ ਤਾ। ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ ਇਹੋ ਜਿਹੇ ਸਨ, ਬਹੁਤ ਹੀ ਨਰਮ ਦਿਲ ਇਨਸਾਨ ਸਨ ਬਾਬਾ ਮਾਨੋ ਚਾਹਲ ਜੀ।
ਚੰਗੇ ਇਨਸਾਨਾਂ ਨੂੰ ਦੁਨੀਆ ਤਾਂ ਹੀ ਯਾਦ ਕਰਦੀ ਹੈ। ਉਹਨਾਂ ਨੇ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਜਾਇਜ਼ ਕੋਈ ਕਤਲ ਨਹੀਂ ਕੀਤਾ, ਕਦੇ ਕੋਈ ਨਜਾਇਜ਼ ਬੰਦਾ ਨਹੀਂ ਮਾਰਿਆ ਹੈਗਾ। ਉਹਨਾਂ ਦਾ ਸਤਿਕਾਰ ਇੰਨਾ ਸੀਗਾ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਜੀ ਦਾ, ਤੇ ਦਹਿਸ਼ਤ ਉਹਨਾਂ ਦੀ ਇੰਨੀ ਜ਼ਿਆਦਾ ਸੀਗੀ ਵੀ ਜਿੱਥੇ ਉਹਨਾਂ ਦੀ ਐਡਾ ਨਾਂ ਸੀਗਾ, ਉਹਨਾਂ ਦੀ ਇੰਨੀ ਮਤਲਬ ਵੀ ਦਹਿਸ਼ਤ ਸੀਗੀ, ਉੱਥੇ ਹੀ ਲੋਕਾਂ ਦੇ ਮਨਾਂ ਵਿੱਚ ਬਾਬਾ ਜੀ ਦਾ ਸਤਿਕਾਰ ਇੰਨਾ ਸੀਗਾ ਵੀ ਲੋਕ ਉਹਨਾਂ ਦੀ ਵੇਟ ਕਰਦੇ ਸੀਗੇ, ਉਡੀਕਾਂ ਕਰਦੇ ਹੁੰਦੇ ਸੀ ਵੀ ਕਿਤੇ ਬਾਬਾ ਜੀ ਸਾਡੇ ਘਰੇ ਵੀ ਚਰਨ ਪਾਉਣ, ਸਾਨੂੰ ਵੀ ਸੇਵਾ ਦਾ ਮੌਕਾ ਮਿਲੇ। ਇਹੋ ਜਿਹੇ ਸਨ ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।